ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਖਦਾ ਸਿਆੜ ਹੈਂ?
ਦੇਖਦੇ ਆ। ਦੇਖਦੇ ਆ।
ਓ ਯਾਰ ਤੁਸੀਂ ਦੇ- ਇਹਨਾਂ ਨੇ ਛੱਡਣਾ ਹੀ ਨਹੀਂ ਸਿਆੜ।
ਹੋਰੇ ਤਾਂ ਕਹਦੇ ਬੀਜ ਦਾ ਐਂ ਸਿਆੜ ਨਹੀਂ ਕੱਢਣੇ।
ਲਾ ਦੇ ਲਾ ਦੇ ਸਿਰੇ, ਕੋਈ ਨਾ ਐ ਕੱਢ ਲੂੰਗੇ।
ਲੈ।
ਇੱਕ ਪਾਸੇ ਰੱਖੋ ਜਿੱਧਰ ਰੱਖਣੇ ਆ।
ਦੋ ਵਾਰੀ ਨਿਕਲਣੇ ਤੇਰੇ ਉੱਥੇ ਤੱਕ।
ਇਹਨਾਂ ਨੂੰ ਵੀਹ ਵਾਰ ਕਹਿ ਲਿਆ ਮੈਂ।
ਓ ਬਾਬੇ, ਤੂੰ ਵੀ ਗੰਨਾ ਘਟਦਾ ਵੀ ਬਾ, ਤੂੰ ਸਿਆਣਾ ਹੋ ਗਿਆ ਤੂੰ ਵੀ।
ਟਰੇਲੇ ਚ
ਦੋ ਵਾਰੀ ਸਿਆੜ ਨਿਕਲਣੇ ਉਰੇ ਤੱਕ ਆਈ ਨੂੰ, ਇੱਥੇ ਤੱਕ। ਇੱਥੇ ਤੇ ਸਿੱਟਣਾ ਸ਼ੁਰੂ ਕਰੀਦਾ ਹੁੰਦਾ ਹਮੇਸ਼ਾ। ਐਂ ਦੋ ਵਾਰੀ ਕੱਢੂਗਾ ਨਹੀਂ ਉਹ, ਜਾਂ ਫਿਰ ਇਹ ਛੱਡਣੇ ਪੈਣੇ ਆ। ਇਹ ਇਹ ਸਿਆੜ ਤੇਰੇ ਐਂ ਰਹੂੰਗੇ, ਬਾਕੀ ਸਿਆੜ ਐਂ ਨਿਕਲੂਗੇ।
ਇਹਦਾ ਬਾਹਰ ਮਾ ਦੇਖੀਦਾ ਵੀ ਕਿੱਧਰ ਲੋਟ ਆਉਂਦਾ।
ਨਾ ਨਾ, ਇਹ ਐਂ ਨੂੰ ਕੱਢੀ ਵੀ ਸੀਟ ਨਹੀਂ ਜੇ ਕਦੇ ਸੀਟ ਨਾ ਆਏ।
ਸਤਿ ਸ਼੍ਰੀ ਅਕਾਲ ਜੀ। ਨਿਬੜ ਗਿਆ ਮੈਂ ਅੱਜ ਸਾਰੇ ਬੰਦੇ ਕਰਕੇ ਨਿਬੜ ਗਿਆ, ਨਹੀਂ ਨਿਬੇੜ ਨਹੀਂ ਦੇ ਸਕਦੇ ਛੇ।
ਪੈਰ ਰੱਖੀ ਜਾਇਓ ਪੱਛੀ ਪਰ, ਪੈਰ ਰੱਖੀ ਜਾਇਓ ਪੱਛੀ ਪਰ।
ਉਹ ਕਹਿ ਕਹਿ ਗੰਨਾ ਵੱਢਣ ਉੱਥੇ ਹੁਣ ਜੱਗੇ ਦੇ, ਬਾਕੀ ਸਾਰੇ ਉਰੇ ਆ। ਵਾਹ ਬਈ ਵਾਹ।
ਬੀਜ ਦੇਣਾ ਤੇਰਾ ਘੰਟਾ ਹੋਰ ਆ।
ਤਾਂ ਹੀ ਬੀਜ ਹੋ ਗਿਆ।
ਕੰਮ ਇਹਨਾਂ ਨੇ ਮਾਰ ਕੇ ਸਵੇਰੇ ਸੁਹਾਗਾ ਸਵੇਰੇ ਮਾਰੂਗੇ ਹੁਣ।
ਸੁਹਾਗਾ ਸਵੇਰੀ ਫਾਇਦਾ।
ਸਵੇਰੇ ਪਹਿਲਾਂ ਉਹਨੂੰ ਮਾਰੀ ਹਸਵੀਰ ਪਰਲੇ ਨੂੰ, ਜਿਵੇਂ ਉਹ ਆ ਦੂਗਾ ਡਾਕਰ ਜਾ ਇਹ ਮੈਂ ਤੇ ਤੇ ਬਾਅਦ ਮਾਰਦੀ ਸੀ।
ਉਹਦੇ ਪਰ ਮਿੱਟੀ ਵੀ ਪਾਉਣੀ ਪੈਣੀ ਪਰਾਂ, ਪਹਿਲਾਂ ਸਿਆੜਾਂ ਪਰ ਗਿੱਲਾ ਪਿਆ ਪਾਣੀ ਲੱਗਾ ਵਾ।
ਕਿਹੜਾ ਪਰ?
ਉਹ ਪਰਾਂ ਜਿਹੜੇ ਉਧਰ ਉਹਨੇ ਪਾਣੀ ਆ।
ਬੋਲੇ ਨੂੰ ਲਿਆ।
ਯਾਰ ਇਹਨਾਂ ਨੂੰ ਆਹ ਬਹੁਤ ਉਹ ਆ।
ਬੋਲੇ ਨੂੰ
ਮਿੱਟੀ ਗੇਰੀ ਜਾਂਦੇ ਆ ਵਿੱਚ, ਪੱਛੀਆਂ ਪੱਟ ਹੋਈ ਜਾਣੀਆਂ।
ਸਮੋਸੇ ਨਾਲ ਥੋੜੀ ਚਾਹ ਠੰਡੀ ਕਰ ਦੇਣੀ ਤੁਹਾਡੀ।
ਆ ਗਿਆ ਆ ਗਿਆ, ਉਹ ਆਉਂਦਾ।
ਹੈਂ?
ਉਹ ਉਹਦੇ ਆਉਂਦਾ ਸਾਈਕਲ ਹਫਤਾ ਹੀ ਕਰਦਾ।
ਆ ਗਿਆ।
ਹੂੰ, ਉਹ ਆਉਂਦਾ।
ਕਮਲੇਸ਼ ਆ, ਉਹਨੂੰ ਵਿਚਾਰੇ ਨੂੰ ਦਰਿਆ ਵੀ ਦੇਖ, ਉਹਨੂੰ ਹੀ ਤੋਰਨਾ ਇਹਨਾਂ ਨੇ।
ਅੱਛਾ, ਸਾਲਾ ਜਾਂਦਾ ਹੋਣਾ ਤਾਂ ਹੀ ਤੋਰ ਦੰਦ ਤੋੜਦੇ ਆ ਇਹ। ਜਾਂਦਾ ਹੋਊਗਾ, ਟਲਦਾ ਹੋਣਾ ਕੰਮ ਤੇ।
ਕੰਮ ਤੇ ਨਹੀਂ ਟਲਦਾ ਉਹ।
ਬਹੁਤ ਕੰਮ ਕਰਦਾ।
ਸਾਰੀ ਭਰੀ ਉਹਨੇ ਢੋਂਦਾ।
ਉਹਦਾ ਬਹੁਤ ਕੰਮ ਆ ਏ।
ਉਹ ਕ- ਕਹਾ ਮੰਨਦਾ ਉਹ ਬਸ।
ਜਿਹੜੀ ਹੋਰ ਲੜ ਜਾਂਦੇ ਆ ਉਹ ਮੰਨ ਲੈਂਦਾ ਗਾ।
ਬਿਜਲੀ ਨੂੰ ਕਿਹਾ ਤਾਂ ਮੈਂ ਤਾਂ ਬਿਜਲੀ ਨੂੰ ਭੇਜ ਦੋ, ਬਿਜਲੀ ਕਹਿੰਦਾ ਕਮਲੇਸ਼ ਜਾਊਗਾ।
ਜਾ ਹੀ ਨਹੀਂ ਸਕਦਾ ਉਹ, ਨਹੀਂ ਜਾਣਾ ਮੈਨੂੰ ਪਤਾ। ਕਿਤੇ ਕਿਤੇ ਲੰਗਰ ਚੋਂ ਦਾਲ ਸਬਜ਼ੀ ਲੈਣ ਜਾਣਾ, ਕੁਝ ਵੀ ਕਰਨ ਜਾਣਾ ਚੱਲ, ਪਾਣੀ ਦੀ ਬੋਤਲਾਂ ਭਰਨ ਜਾਣਾ ਚੱਲ, ਪਾਣੀ ਦੀ
ਕਿਤੇ ਬਾਪ ਬੰਦਾ ਤੇਜ਼ ਆ, ਖੜਾ ਹੈ, ਪੱਟੀਆਂ ਪਾਈਆਂ। ਲੈ।
ਠੇਕੇ ਨੂੰ ਜਾਣਾ ਚੱਲ।
ਠੇਕੇ ਨੂੰ ਜਾਣਾ ਚੱਲ, ਮੁਰਗਾ ਮੱਛੀ ਲਿਆਉਣਾ ਚੱਲ, ਸਭ ਕਾਸੀ ਨੂੰ ਉਹੀ ਚਲੋ ਚੱਲ ਸਾਈਕਲ ਪਰ।
ਹੈ
पाँच बजे तड़के, चाहे जितना मर्जी ठंडा हो।
ਜੱਸੇ ਦੇ ਕਿਆ ਕਰਨ?
ਚਾਹ ਲੈਣ।
ਘਰ ਤੇ ਰੋਜ਼
दूध चीनी चाय पत्ती, हाँ।
ਰੋਜ਼ ਜਾਂਦਾ ਹੈ, ਵਾਹ।
ਸਾਈਕਲ ਦੀ ਤੇ ਜਾਨਵਰ ਨੂੰ ਬਣਾ ਕੇ ਰੱਖਦਾ ਇਹ।
आता है चाय।
रोज इतना फुर्ती किसी के देह में नहीं है पानी का।
ਤੁਸੀਂ ਥੋੜਾ ਫੂਕ ਦੇ ਦੇ ਕੇ ਫੁਰਤੀ ਪਾ ਦਿੰਦੇ ਅਗਲੇ ਚ। ਆਪ ਤੁਸੀਂ ਡੱਕਾ ਤੋੜਨਾ ਨਹੀਂ, ਹੋਰ ਸਭ ਤੋਂ ਹਰਾਮੀ ਇਹ ਹੈ।
ਇਹ ਤਾਂ ਸਾਲਾ ਸਭ ਤੋਂ ਹਰੇਕ ਨੂੰ ਮਾਮਾ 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 ਕਹਿ ਕੇ ਸਾਲਾ ਸਾਰੇ ਨੂੰ ਬਤਿਆਰ ਰੱਖਦਾ।
ਹਾਂ।
अरे मैं छोड़ दूं तो क्या करूं?
ਛੋੜ।
आगे जाओ, आ, मेरा।
मैं बिजली तो छोटा हूँ इसमें तो बड़ा काम करेगा।
ਬੋਲਾ ਕਿੱਧਰ ਗਿਆ? ਬੋਲਾ ਬੈਠਾ।
हाँ? ये तो बहुत लग गया मिर्ची साला।
ਆਹੋ ਤੇਰਾ ਹੈ ਬੰਮੇ ਹੁਣ ਰਾਤਾ ਇਹ ਸਿੱਧਾ ਹੋ ਗਿਆ ਨਾ।
ਹੂੰ
ਨਹੀਂ ਸਾਲਾ ਐ ਐ ਟੇਢਾ ਹੁੰਦਾ ਤਾ।
ਹਲੇ ਇੱਕ ਵਾਰ ਹੋਰ ਬਾਹ ਹੋਵੇ, ਹੋਰ ਬਾਹ ਹੋਵੇ ਇੱਕ ਵਾਰ। ਇਹ
ਨਾ ਹੁਣ ਨਾ ਪਾਵੇ, ਹੁਣ ਤਾਂ ਪੱਕ ਗਿਆ ਇਹ, ਹੁਣ ਪਾਕ ਪਾ ਕੇ ਦਾ ਕੰਮ ਛੱਡ ਜਾਣਾ ਇਹਦਾ।
ਨਾ ਨਾ ਬਾਹ ਨਾ ਹੋਵੇ, ਹੁਣ ਤਾਂ ਪੱਕ ਗਿਆ
ਹੁਣ ਠੀਕ ਹੈ, ਕੁਛ ਨਹੀਂ ਹੈਗਾ ਟੇਢਾ ਹੁਣ।
ਟੇਡਾ ਜਿਹਾ ਹਲੇ ਇੱਧਰ ਨੂੰ ਮਾੜਾ ਜਿਹਾ ਹਲੇ ਮਿੱਟੀ ਪਾ ਦੂੰਗਾ ਇੱਧਰ ਥੋੜੀ ਜਿਹੀ
ਆ। ਮਿੱਟੀ ਪਾ ਦੇ
ਹਾਂ ਮਿੱਟੀ ਸਿੱਟ ਦੂੰਗਾ ਮਾੜੀ ਮੋਟੀ, ਹੋਰ ਕਿਆ।
ਹਨਾ, ਉਰਲੀ ਸਾਈਡ ਰੇੜੀਆਂ ਛੱਡ ਦੂੰਗੇ ਦੋ, ਰੇਤਾ ਸਿੱਟੂਗੇ ਨਾਲੇ ਲਿਆ ਕੇ।
ਸਿੱਧਾ ਪਿਆ ਹੁਣ ਰਸਤਾ ਗਾਜ ਵਰਗਾ।
ਨਾ, ਰੇਤੇ ਤਾਂ ਹਟ ਜਾਣਾ
ਇੱਥੇ ਤਾਂ ਹਟ ਜਾਣਾ,
ਹਾਂ
ਆ। ਇਹ ਜੀ ਪੱਸੀ ਮਿੱਟੀ ਚਾਹੀਦੀ ਹੈ ਜੀ।
ਤਾਂ ਹਟ ਜਾਣਾ।
ਆ ਮਿੱਟੀ ਤੇਰੀ ਇਹ ਡਾਕਰ ਨਹੀਂ ਹੈਗੀ
ਤਿਲਕਦੀ ਆ ਵਿੱਚ ਮਿੱਟੀ।
ਸਵਾਹ ਖੜ ਜੂਗੀ ਤੇ ਸਵਾਹ ਟਿਕ ਜੂਗੀ, ਸਵਾਹ ਵੀ ਨੀ ਟਿਕਣੀ ਹੈ ਨਾ।
ਇਹ ਡਾਕਰ ਨਾ ਨਾ, ਆ ਮਿੱਟੀ ਸਹੀ ਆ। ਨਾ ਨਾ ਇਹ ਡਾਕਰ ਆ, ਨਾ ਇਹ ਪੱਸੀ ਮਿੱਟੀ ਹੈ, ਨਾ ਰੇਤਾ, ਵਧੀਆ ਮਿੱਟੀ ਹੈ ਇਹ।
ਨਹੀਂ ਤਾਂ ਮੈਂ ਇੱਕ ਟਰੱਕ ਉੱਥੇ ਕਿਰਾਏ ਦਊਂਗੇ ਪਰਾਂ ਥੋੜਾ। ਹੂੰ ਯਾਰ ਇਹ ਖੇਤਾਂ ਮਾ ਸਵਾਹ ਪਾ ਦੇ ਥੋੜੀ ਥੋੜੀ, ਠੀਕ ਹੈ ਹੈਨਾ।
ਪੁਆਲਾ ਤਾਂ ਕਿਆ ਹੋਗਾ ਪੁਆਲਾ।
ਤੈਂ ਕਿਹੜਾ ਚ ਪਾਉਣੀ ਹੁਣ?
ਮੋਟਰ ਪਾਉਣੀ ਦੀ
ਕਾਤੇ
ਮੈਂ ਛੋਟਾ ਦਿੰਦੇ ਦੋ ਤਿੰਨ ਟਿੱਪਰ ਜੇ ਸਾਲੇ।
ਕਈ ਪਤਾ ਕਿਆ ਕਰਦੇ ਆ, ਜਿੱਕਣਾ ਹੁਣ ਤਾਂ ਗੰਨਾ ਬੀਜਿਆ ਇਹ
ਕਿਆ ਕਰਨਾ ਦੋ ਦਿਨ ਟਿੱਪਾ ਉਈਓ ਨਾ ਕੰਮ ਛੜੀ ਆ।
ਹਾਂ ਸਵਾਹ ਪਾ ਕੇ ਪਲਟਾਵੇ ਮਾਰ ਕੇ ਫਿਰ ਗੰਨਾ ਹੈ। ਹਾਂ
ਸਾਰੇ ਪਰੇ ਜਾਏ ਵਿਛਾ ਦੇ ਸੋਆ ਕੱਖ ਹੋਣ ਤੇ ਕੱਖ ਦਾ ਬਹੁਤ ਫਰਕ ਰਹਿੰਦਾ ਇਹਨੂੰ।
ਆਹੋ ਹਾਂ ਕੈਮੀਕਲ ਤਾਂ ਨਹੀਂ ਹੈਗਾ ਇਹਦੇ 'ਚ।
ਸਲਾਬ ਨਹੀਂ ਛੱਡਦੀ ਇਹ, ਸਲਾਬ ਕੈਮੀਕਲ ਦਾ ਕੁਛ ਨਹੀਂ ਕਹਿੰਦਾ, ਸਲਾਬ ਨਹੀਂ ਛੱਡਦੀ ਇਹ।
ਹੂੰ
ਜਿਕਣਾ ਜਿੱਧਰ ਪਾਣੀ ਦੀ ਘਾਟ ਆ ਉਧਰ ਸਿੱਟੀ ਜਾਂਦੇ ਲੋਕ, ਮੈਂ ਦੇਖਿਆ ਬਹੁਤ।
ਹੂੰ ਚਲੋ ਬਈ ਪੀਓ ਚਾਹ।
ਇਹ ਸਲਾ ਸਲਾਬ ਨਹੀਂ ਨਾ ਛੱਡਦੀ ਛੇਤੀ।
ਚਲੋ ਚਲੋ ਆ ਗਿਆ,
ਜਾਓ, ਲੇਟ ਹੋ ਗਈ ਤਾਂ ਵੀ ਗਿਆ ਇਹ ਕਿਤੇ ਹੁਣ।
ਚਾਹ ਲੇਟ ਤਾਂ ਨਹੀਂ ਹੋਈ? ਮੈਂ ਗਿਆ ਮੈਂ ਤਾਂ ਕਿਧਰੇ।
ਪੀ ਲਈਏ। ਗੰਨੇ 'ਚ ਦੇਖ ਲੈ ਬਿਮਾਰੀ ਨਾ ਮਾਤਰ ਜੀ ਹੋਇਆ ਹਨਾ ਬਾਈ, ਸਾਹ ਪਿਆ ਏ, ਐ ਚਿੱਟਾ ਪਿਆ ਗੰਨਾ।
ਦੇਖ ਲਿਆ ਤੈਨੂੰ।
ਓਏ ਆ ਕਿੱਥੇ ਕਰੇ ਬੋਲੇ ਨੇ?
ਹਾਂ ਬੋਲੋ, ਉਹਦੇ ਢੇਰ ਲਾਏ ਪਏ,
ਚੱਕ ਸਾਰੇ ਇਹ ਟਰੇਲੇ ਮੈਂ ਦਨੇ ਬਾਅਦ ਮਾ।
ਗੰਜ ਲਾਇਆ ਪਿਆ ਨੇ।
ਆਹੋ ਚੱਕ ਲੈ ਇਹਨੂੰ ਡੰਗਰਾਂ ਦੇ ਮੂੰਹ ਚ ਪੈ ਜੂਗੇ, ਠੀਕ ਨਹੀਂ?
ਆਦਾ ਕਣਕ ਸਾਲੀ ਕੁਛ ਨਹੀਂ ਹੋਈ ਹੈਗੀ।
ਡੰਗਰਾਂ ਦੇ ਮੂੰਹ ਵਾਲਾ ਹੋ ਗਿਆ ਹੁਣ ਤਾਂ। ਜਿੱਦਣ ਦਾ ਬੋਲਾ ਆਇਆ ਡੰਗਰਾਂ ਵੀ ਕਹਿੰਦੇ ਹੁਣ ਵੀ ਸਾਲੇ ਆ ਕਿੱਥੇ ਤੇ ਆਉਣ ਲੱਗ ਗਏ।
ਹੂੰ
ਬੋਲਾ ਥੋੜਾ ਬੋਰ ਕੰਮ ਆ ਬੋਲਾ ਨਾ ਤਾਂ ਇਹ ਹੁੰਦਾ ਹੈ। ਮੈਂ ਇੱਕ ਦਿਨ ਕਹਿ ਤਾ ਮੈਂ ਮੱਚ ਥੋੜੀ ਜਿਹੀ ਤੂੜੀ ਪਾਏ ਕਰ ਵੀ ਦੇ ਪਸੀਨ ਤੇ ਥੋੜੀ ਪਾਏ ਕਰ। ਮਹਾ ਇਹਨੇ ਕਿਆ ਕਰਿਆ ਪਰਸੋਂ ਉਹਨੇ ਆਗ ਵੀ ਫੁੱਲ ਟੁੱਕ ਤੇ ਤੂੜੀ ਵੀ ਥੋੜੀ ਫੇਰ ਲਾਤੀ ਵਿੱਚ ਬੋਲੇ ਨੇ, ਹਾਏ ਹਾਏ ਵੀ ਲਾਤੀ।
ਹੂੰ
ਮੈਂ ਖੋਲੀਆਂ ਭਰਤੀਆਂ, ਮੈਂ ਹੁਣ ਖਾਊਗਾ ਹੁਣ ਇਹਨਾਂ ਨੂੰ ਨਾਲੇ ਤੇ ਇੱਕ ਦਿਨ ਫਿਰ ਟੁੱਕੇ ਨਹੀਂ ਤਾਂ ਲੋਟ ਆਇਆ ਕੰਮ। ਹਾਂ ਤੇਰਾ ਬੋਲਾ ਜਿਹੜਾ ਗਲਾਸ ਹੈਗਾ ਝੋਲੇ 'ਚ,
ਗਲਾਸ ਨਹੀਂ ਲਿਆ ਮੇਰਾ, ਪਾ ਕੇ ਦੇ ਚਾ ਮੈਨੂੰ।
ਝੋਲੇ 'ਚ ਗਲਾਸ।
ਸਮੋਸਾ ਖਾਈਏ ਇੱਕ ਅੱਧਾ। ਤੀਹ ਸਮੋਸੇ ਆ ਸੈਨਾ, ਤੀਹ ਸਮੋਸੇ ਖਾ ਗਈ।
ਰੋਜ਼ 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 ਖਾਂਦੇ ਨੇ ਨਾ ਲੋਕਾਂ ਕੋਲ ਆਏ ਹਾਂ ਰੋਜ਼
हाँ रोज
ਹੋਣਾ ਨਹੀਂ ਇਹਨਾਂ ਨੇ ਕੈਟ ਇਹਨਾਂ ਨੇ ਕੈਟਰੋਲ ਵਧਾਉਣਾ।
ਖਾਂਦੇ ਆ ਤੁਸੀਂ। ਹਾਂ ਤਲੀ ਵੀ ਚੀਜ਼ ਖਰਾਬ ਕਰਦੀ ਆ।
ਕੁਛ ਨਹੀਂ ਹੁੰਦਾ ਇਹਨਾਂ, ਇੰਨਾ ਕੁ ਕੰਮ ਕਰ ਲੈਂਦੇ ਆ ਇਹ।
ਨਾ ਫੜੋ
जाओ देखो पहले बोला क्या को देता हूँ सरदार जी को पापा।
ਹੋ ਗਿਆ ਦਰਖਤ ਸਾਡਾ ਕਾਇਮ ਆ, ਦੇਖ ਲੈ ਛਾਵਾਂ ਵਾਲਾ, ਛਾਵਾਂ ਬਹੁਤ ਉਹ ਕਰਦਾ ਇਹ। ਮੈਂ ਕਹਿੰਦਾ ਬਾਪੂ ਤਿੰਨ ਸਾਲ ਚਾਰ ਸਾਲ ਹੋ ਗਏ ਨਾ,
ਕਿੰਨੇ ਲਿਆ?
वो समोसा खाए ना खाइए ना पापा।
ਓ ਚਾਰ ਸਾਲ ਹੋ ਗਏ।
अपना क्या खाइएगा बोलिए? समोसा।
ਹਾਂ
ਕਿਆ ਬ੍ਰੈਡ ਵੀ ਆ। ਹਾਂ ਖੜ ਜਾ, ਹਲੇ ਮੈਂ ਬਾਅਦ ਮੈਂ ਖਾਂਦਾ।
ਥੋੜਾ ਬ੍ਰੈਡ ਦਾ ਮੈਨੂੰ ਦੇ ਤੂੰ।
हाँ ना पापा। हाँ
ਬ੍ਰੈਡ ਦੇ ਮੈਨੂੰ।
ਇੰਨੇ ਥੋੜਾ ਬ੍ਰੈਡ ਲਿਆਏ ਇਹ, ਇੱਕ ਅੱਧਾ ਲਿਆਏ ਹੋਣੇ
ਕਿੰਨੇ ਬ੍ਰੈਡ ਲਿਆਏ ਆ?
ਬ੍ਰੈਡ ਵੀ ਇੰਨੇ।
बुरे दे दो यार, बुरे दे दो।
ਬਾਰੇ ਨੇ ਖੋਲਦਾ
ਓਏ ਤੈ ਸਾਲਾ ਇੰਨੀ
ਸਾਰੇ ਰੋਜ਼ ਨਹੀਂ ਪਾਗਲ ਆ ਹੁਣ।
पूरा तू गिरा दे
ਮਾੜਾ ਜਿਹਾ ਖੋਲੀ ਹੁੰਦਾ ਜੇ ਖੋਲਣਾ ਬਸ।
ਬਸ ਕਰ ਹੁਣ।
ਲੈ ਫੜ, ਬਹੁਤ ਹੈ।
ਉਹ ਤੁਸੀਂ ਆਪਣੇ ਵਾਸਤੇ ਲਿਆਏ ਹੋਣੇ ਯਾਰ ਇਹ।
खाइए ना। वो क्या ना भोला के समोसा एगो
ਵਾਹ, ਮੈਨੂੰ ਦੇ ਦੇ ਬ੍ਰੈਡ ਦਾ।
ਚੱਲ ਠੀਕ ਆ ਭਾਈ, ਖਾ ਲੈ ਸਮੋਸਾ ਬ੍ਰੈਡ। ਚੱਲ ਹੁਣ ਆਪਣਾ ਜਾ ਤਾਰੇ ਵਾਲਿਆਂ ਦੇ ਸਾਈ ਦਿਆ ਕੱਲ ਨੂੰ। ਲੋ ਜੀ ਬਾਈ, ਖਾ ਲੈ ਸਮੋਸੇ ਬ੍ਰੈਡ, ਤਿਆਰੀ ਆ ਫੇਰ।
ਬਿਜਲੀ ਦੇ ਕਿੰਨਾ ਖੁਸ਼ ਹੋਇਆ ਆ ਬਿਜਲੀ।
ਹੈਂ ਬਿਜਲੀ ਬਿਜਲੀ ਨੂੰ ਕਿਹਾ ਤਾਂ ਮੈਂ ਮੇਰੇ ਨਾਲ ਨੌਕਰੀ ਕਰ ਲੈ।
हाँ जी।
ਇਹ ਸਾਲਾ ਕਿੱਥੇ ਰਲਾ? ਮੈਂ ਕਿਹਾ ਰਾਜਾ ਨਾਲੇ Malkeet Bai ਨੇ ਤੇਰੀ ਵੀਡੀਓ ਬਣਾਏ ਕਰਨੀ, ਨਾਲੇ ਤੂੰ ਵੀ ਚੈਨਲ ਚਲਾ ਲਾ ਆਪਣਾ।
ਹਾਂ, ਤੈਨੂੰ ਬਿਹਾਰ ਮੈਂ ਪੂਰਾ ਉਹ ਕਰ ਦੇ ਪਤਾ ਮਸ਼ਹੂਰ ਬਿਹਾਰ।
ਲੈ ਦਾ ਸਾਲਾ ਦੇ ਲੈ।
हमरो बिठा ले लिया भोला।
ਸਾਲਾ ਮੰਨਿਆ ਹੀ ਨਹੀਂ ਹੈਗਾ।
ਹੋਰ ਮੈਂ ਟਰੈਕਟਰ ਸਿਖਾ ਦੇਣਾ ਵਾ ਤੈਨੂੰ।
ਹੋਰ ਕਾ ਹੁਣ ਵੀ ਰਲ ਜਾ।
तीन गोरे रहना जाओ कोनो गोरे
ਜਿੱਧਰ ਬੋਲਾ ਜਾਊਗਾ ਬਿਹਾਰ ਨੂੰ, ਜਿੱਧਰ ਬੋਲਾ ਬਿਹਾਰ ਨੂੰ ਜਾਊਗਾ ਹੈ, ਟਰੈਕਟਰ ਚਲਾਊਗਾ ਜਾਊਗਾ, ਰੇਲ ਗੱਡੀ ਵੀ ਚਲਾਊਗਾ।
तू जाई था तू जाई था।
ਠੀਕ ਹੈ, ਆਦਾ ਰੇਲ ਗੱਡੀ ਵੀ ਚਲਾ ਕੇ ਜਾਊ ਬਿਹਾਰ ਨੂੰ, ਦੇਖਦਾ ਜਾਈ।
ਹਲੇ ਉਹ ਸਾਲਾ ਸੁਣਦਾ ਉੱਚਾ ਉਹਨੂੰ, ਨਹੀਂ ਤਾਂ ਉਹਨੂੰ ਸਾਰਾ ਕੁਝ ਖਾ ਦੇਣਾ ਤੇ ਇੱਥੇ ਨੇ।
ਆ ਉਹਨੂੰ ਉੱਚਾ ਸੁਣਦਾ ਬਸ, ਉਹਨੇ ਸਾਨੂੰ ਉੱਚਾ ਬੋਲਣ ਲਾਤਾ ਆਦਾ।
ਤਾਈਚੀ ਬੈਠਾ।
ये पूछिए नहीं जैकेट कहाँ से लाया है
ਹਾਂ
ਮੈਨੂੰ ਤੇਰੇ ਵਾਲੀ ਲੱਗਦੀ ਆ।
ना, पूछिए नहीं इससे।
ਕਿੱਥੇ ਤੇ ਲਿਆਇਆ?
नहीं, ये हमारा है।
ਤੇ ਉਹ ਆਪਦਾ ਕਹੀ ਨਾ ਮੇਰਾ ਹੈ।
ਆ ਦੇ
हाँ पूछिए।
ਆ ਦੇ ਆ ਦੇ ਆ ਦੇ ਫੇਰ ਦਾ ਕੋਈ
ਆਏ ਕੋਈ ਅੰਦਰਲਾ ਭੇਤ ਆ।
ਗਿਫਟ ਤਾਂ ਨਹੀਂ ਕਰਤਾ ਕਿਸੇ ਨੇ।
ਆਧਾਰ ਕਾਰਡ ਬਣਾਉਣਾ ਸਾਲਾ ਤੇਰਾ ਉਰੀ ਤੈਂ ਕਹਾਂ ਹੀ ਸਰਪੰਚ ਤੈਂ ਹੀ ਬਣਨਾ ਹੌਲੀ ਹੌਲੀ।
ਜਾ ਫਿਰ ਹੁਣ ਜਾ ਲੱਦ ਲੈ।
ਨਾ ਐਵੇਂ ਭਰੀਆਂ ਕਿੰਨੀਆਂ ਪਰਖਣੀਆਂ ਭਰੀ ਇੱਧਰ ਤੇ ਹੈ, ਕਿੰਨੀ ਭਰੀ ਆਈ ਪਹਿਲਾਂ?
ਦੋ ਸੌ ਭਰੀ ਭਾਈ ਆ ਲਈ ਪੰਮੇ ਭਾਈ, ਦੋ ਸੌ ਭਰੀ ਦੇ ਗੇੜ ਬੀਜ ਜਾ ਲਿਆ,
कटर ले लू हो।
ਮੋਟਾ ਗੰਨਾ ਏ,
ਨੱਬੇ ਕੁਆਂਟਲ ਬੀਜ ਆ ਲਿਆ।
ਮੋਟਾ ਗੰਨਾ
ਮੋਟਾ ਹੈ ਗੰਨਾ। ਮੈਂ ਤਾਂ ਕਹਿੰਦਾ ਮੈਂ ਪਤਲਾ ਗੰਨਾ ਹੈ, ਕਹਿੰਦੇ ਉਨੀ ਮੋਟਾ ਹੈ, ਐ ਨਹੀਂ ਮੋਟਾ ਹੈ।
ਹੂੰ
ਯਾਰ। ਅਠਾਰਾਂ ਕਿੱਥੇ ਪਤਲਾ ਹੋ ਜੂ?
ਹੂੰ, ਮੋਟਾ ਪੂਰਾ ਗੰਨਾ।
ਇਹਦੇ ਨਾਲ ਤੇ ਗਾਹਾਂ ਨੂੰ ਡੁੱਡਾ ਮੋਟਾ ਹੋਵੇ ਹੋਰ ਫੇਰ ਵਜਨ ਦਵੇ।
ਹੁਣ ਘੜੂਗੇ ਕਿ ਲੱਦ ਕੇ ਲਿਆਉਣਾ ਨਾ, ਹੋਰ ਘੜਨਾ ਹੈ
ਪੰਜ ਸੱਤ ਭਰੀਆਂ ਕਹਿੰਦੇ ਆ।
ਫਿਰ ਤਾਂ ਹਨੇਰਾ ਕਰ ਦੇਣੇ ਨੇ ਉੱਥੀ ਵਾਲਾ। ਦਵਾਈ ਕੌਣ ਲਿਆਊਗਾ ਫਿਰ?
ਹੈਂ
ਦਵਾਈ ਜਗਦੀਪ ਨੂੰ ਪੁੱਛਾਂਗੇ।
ਉਹ ਛਿੱਲਣਾ ਤਾਂ ਨਹੀਂ ਹੈਗਾ,
खेलना है दो पारी।
ਲੈ
ਉਹ ਲੋੜੇ ਨਹੀਂ ਹੈਗਾ ਯਾਰ, ਸਰ ਜਾਣਾ।
ਕਿੱਥੇ ਸਰ ਜਿਹੜਾ ਚੌਦਾਂ ਭਰੀਆਂ ਹੈ, ਕਿੱਥੇ ਸਰ ਜੂਗਾ
ਚੌਦਾਂ ਹੈ, ਸਰ ਜਾਣਾ ਯਾਰ।
ਹੂੰ ਯਾਰ ਆਹ ਖੇਤ 'ਚ ਮਾੜਾ ਮੋਟਾ ਬਚੂਗਾ,
ਹੈ?
ਜੇ ਬਚ ਗਿਆ ਫਿਰ ਤਾਂ ਗਿਰੀਆਂ ਵੀ ਆ ਸੱਤ ਅੱਠ ਚੌਦਾਂ ਉੱਥੇ ਪਈਆਂ।
ਉਹ ਸਰੇ ਜਾਣਾ ਉਹੀ ਲੱਦ ਲਿਆ ਉਹ।
ਤਾਂ ਠੀਕ ਆ, ਤੂੰ ਲੱਦ ਲੈ ਹੁਣ, ਘੱਲ ਲੈਣ ਦੇ ਯਾਰ, ਫੇਰ ਲਾਉਂਗਾ ਟਰੈਕਟਰ ਦਾ ਕਿਹੜਾ
ਇਹਨਾਂ ਨੂੰ ਆਏ ਆ
ਹੂੰ
ਲੈਣ।
ਵੀ ਜੇ ਬਚ ਗਿਆ ਘਰਾਂ ਟਰੈਲੀ ਵੀ ਸੜ ਦੇਣੀ ਆ,
ਹੋਰ ਕੀ
ਆਹੋ ਆਹ ਤਾਂ ਹੈ
ਜੇ ਘਟ ਗਿਆ ਚਾਰ ਗੇੜੇ ਵੱਜਣੇ ਆ।
ਆਏ ਦੇਖ ਲੈ
ਉਹ।
ਉਦੋਂ ਲਾਂਗਰੀ ਨੂੰ ਪੁੱਛ ਕੇ ਦੇਖ ਉਹਨੂੰ ਕਿਆ ਹਾਲ ਹੋਇਆ ਉਹਦਾ।
ਇਹਨਾਂ ਚ
ਤੂੰ ਦਵਾਏ ਦਵਾਈ ਦਾ ਹੀਲਾ ਕਰ ਲੈ, ਤੈਨੂੰ ਮਿਲਦੀ ਹੈ।
ਓ
ਉਰੇ ਕੀ ਤੇ ਮਿਲਣੀ ਯਾਰ,
ਜਗਦੀਪ ਆ ਕਬਰੇ ਹੋ ਗਈ ਯਾਰ।
ਉਰੇ ਕਿਸੇ ਕੋਲ ਨਹੀਂ ਹੈਗੀ, ਰੋਪੜ ਜਾਣਾ ਪੈਣਾ ਜਾਂ ਤੂੰ ਖੈਰਾਬਾਦ ਮਲਕੀ, ਪਰ ਰੋਪੜ ਵੀ ਸਾਹਿਬ ਬਾਈ ਦੁਕਾਨਾਂ
ਨਹੀਂ ਉਹਦੇ ਕੋਲ ਨਹੀਂ ਹੈਗੀ।
ਬੰਦ ਆ ਦੁਕਾਨਾਂ ਅੱਜ,
ਐਤਵਾਰ ਆ।
ਫੇ ਹੁਣ
ਹੋ ਗਿਆ ਕੁਝ ਵੀ ਨਹੀਂ।
ਹੋਰ ਹੈ ਨਹੀਂ ਨਾ
ਜਦ ਤੂੰ ਚਮਕੌਰ ਸਾਹਿਬ ਗਿਆ ਤਾਂ
ਉੱਥੇ ਲਿਆਉਂਦਾ ਕੋਈ ਤਾਂ ਦੇਖ ਲੈਂਦਾ।
ਉੱਥੇ ਹੀ ਬੰਦ ਆ ਦੁਕਾਨਾਂ, ਬੰਦ ਆ ਸਾਰੀ ਉੱਥੇ ਉੱਥੇ ਚ ਮੱਡੇ ਚ
ਬਸ ਫਿਰ ਜਾਓ।
ਸਾਰੇ ਬੰਦ ਆ। ਚਲੋ ਕਿਆ ਬੰਦੇ ਜਾਣੇ ਆ
ਜਾਓ ਜਾਓ।
ਲੀਟਰੇ ਪਾ ਦੇ, ਪਾਣੀ ਚ ਲਾ ਦੂੰਗੇ ਬਾਅਦ ਮਾ।
ਹੈ?
ਲੀਟਰੇ ਗੇਰ ਦੇ ਬਾਰ ਲਾ ਕੇ ਪਾਣੀ ਚ ਲਾ ਦੂੰਗੇ। ਉਹ ਵੀ ਕਿਹੜਾ ਲੀਟਰ ਹੈ, ਪੌਣੀ ਲੀਟਰੇ ਹੈ।
ਉਹ ਪੁੱਛਣਾ ਜੈਲੇ ਕੋਲ ਹੋਣੀ ਆ, ਪੁੱਛ ਤਾਂ ਲਓ ਕਿਸੇ ਨੂੰ।
हाँ जी, पूरा कायम है।
ਕਾਇਮ ਹੈ ਪੂਰਾ, ਕਾਇਮ ਹੈ।
हाँ
ਦਿਹਾੜੀ ਉਹ ਲੱਗੀ ਸਾਲੀ ਫੇਰ ਅੱਜ ਹੈ।
हाँ हाँ
ਹਲੇ ਕੱਲ ਵੱਢਿਆ ਹੋਇਆ ਤਾਂ।
ज़्यादा नहीं बढ़ाया था कल भी, आज बढ़ाया ज़्यादा।
ਹਾਂ, ਗੰਨਾ ਤਾਂ ਹਲੇ ਬਹੁਤ ਖੜਾ ਉੱਥੇ ਮੈਂ ਦੇਖਿਆ।
हाँ अभी दो टलारी से बद है माल।
ਹੂੰ ਉਹ ਵੀ ਭਾਈ ਉੱਧਰ ਬੀਜ ਜਾਂਦਾ ਪਰਲੀ ਸਾਈਡ ਬੜਾ ਖੇਤ। ਆਹ ਖੱਤੀ ਬੀਜਤੀ, ਆਹ ਰਹਿ ਗਈ ਲਾਸਟ ਖੱਤੀ। ਬੀਜ ਘਟ ਗਿਆ ਤਾਂ ਬਾਪੂ ਲਈ ਆਉਂਦਾ ਬੀਜ। ਉਹਦੇ ਚ ਢਾਈ ਸੌ ਕੁਇੰਟਲ ਹੋ ਜਾਣਾ।
हाँ बद होगा बहुत देखिएगा।
ਹੂੰ ਗੰਨਾ ਚੱਕਰ ਦੱਸਾਂ ਕਿ ਵਜਨ ਕਾਤੇ ਦਿੰਦਾ ਏ, ਬਿਮਾਰੀ ਨਹੀਂ ਹੈਗੀ ਕੋਈ, ਦੇਖ ਸਾਹ ਪਿਆ ਨਾ ਹੈ।
बीमारी नहीं, खाली पानी है, खाली बीच में पानी है, पानी।
ਹਾਂ, ਵਜਨ ਤਾਂ ਹੀ ਦਿੰਦਾ ਇਹ।
ਆਏ ਕਮਾ ਦਵਾਂ
ਆ ਗਏ ਭਾਈ,
ਵੇ ਉੱਥੇ ਤੇ ਆਏ ਕਮਾ ਦਵਾਂ ਨਾ, ਆਏ ਜਾ ਕੇ ਆਏ ਕਮਾ ਦਵਾਂ। ਗੱਬੇ ਗੱਬੇ ਹੀ ਨਿੱਕੀ ਜਗ੍ਹਾ ਨਿੱਕੀ ਜਗ੍ਹਾ ਜਾ ਦਵਾਂ।
ਬੋਲੇ ਨੇ ਵੀ ਬੋਲਾ ਕਰਤਾ, ਉੱਚੀ ਉਹ ਬਹੁਤ ਬੋਲਦਾ।
हाँ हाँ हाँ
ਗੰਨਾ ਹੁਣ ਜ਼ਿਆਦਾ ਲਿਆਏ ਇਹ, ਹੁਣ ਟਰਾਲੀ 'ਤੇ ਪਾ ਦਿਓ ਉੱਥੇ, ਸਮਝ ਗਿਆ?
हाँ ज़्यादा
ਜਿਹੜੀਆਂ ਹੋਈਆਂ ਭਰੀਆਂ।
अपना ट्रायल का या वाले का उस पर तो बच के आएगा गन्ना।
ਹਾਂ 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 ਬਚੇ ਹੋਊਗਾ ਫਿਰ ਇਹਨੂੰ ਆਇਓ ਖੜਾ ਦੂੰਗੇ, ਫੇਰ ਪਾ ਲੂੰਗੇ ਉੱਪਰ।
हाँ उस पर बच। हाँ ऐसे कल को नहीं नहीं होगा तो पत्ती से दबा दीजिए ऊपर गन्ने वाला कर दीजिए।
ਕੋਈ ਨਾ ਲੈ ਲੈ ਇਹ
दुआ खाता दे। हाँ दुआ खाता दे।
ਮੈਂ ਤਾਂ ਬਿਜਲੀ ਨੂੰ ਟਰੈਕਟਰ ਸਿਖਾਤਾ ਇਹਨੇ।
ਇਹ ਦੱਬ ਥਾਇਆ ਆਏ
ऐसे में तो बजाइयो तो ले जाएगा, कोई पता नहीं दस रुपये क्या करेगा।
ਬੜਾ ਕਿਹੜਾ ਪਾ ਲਿਆ ਛੱਡ ਕੇ ਦੱਬ ਤੇ ਲੱਗ ਚੱਲ ਹੁਣ ਚੱਲ ਹੌਲੀ ਹਾਏ
ਇੱਧਰ ਨੂੰ ਰੱਖ, ਪਰਾਂ ਨੂੰ,
ਦਿੱਤਾ ਜਾਂਦੀ
ਥੱਲੇ ਨਾ ਸਿੱਟ ਦੇਵੇ ਖਜ਼ਾਨਾ ਮਾ। ਹਾਂ,
ਇਹ ਖੇਤ ਬਾਹਰ ਗਿਰ ਗਿਆ, ਕਟਾਈ ਹੋਣੀ ਆ ਦੇਖ ਲਈ। ਕੀ ਆ ਸਿੱਧੀ ਆ ਹੌਲੀ ਚੱਲ
ਰੇ ਪਾਉਣ ਲਾ ਦੇ ਬੰਦੇ ਫਿਰ।
लगा दो ये आया
ਹੈਂ, ਉਹ ਰੇ ਛੱਡ ਚਕਾ ਉਹਨਾਂ ਨੂੰ, ਬੋਲੇ ਨੂੰ ਲਾ ਕੇ ਉੱਥੇ ਪਰ ਰਲਾ ਕੇ ਪਵਾ ਦੇ।
ਜਿਹੜਾ ਹਾਂ ਮੈਂ ਕਹਿੰਦਾ ਭਲੀਆਂ ਮੁੜ ਗਈਆਂ ਇਹ
ਟਰਾਲੇ 'ਚ ਰੱਖ ਲੈਣੀਆਂ ਟਰਾਲੇ।
ਬੰਦ ਤਾਂ ਪੜਨ ਤੇ ਹੁਣ
ਨਹੀਂ, ਉਹ ਤਾਂ ਪਹਿਲਾਂ ਹੀ ਮੁੜਨਾ ਉਹਦੇ ਪਰ ਤਾਂ।
ਲੈ
ਐ ਕਿਆ
मोबाइल पकड़ चलिए पानी।
ਚਲੋ ਚਲੋ ਲੈ ਚਲੋ ਰੇ।
ਜ਼ੋਰ ਨਾਲੇ ਨਿਬੜਿਆ ਕੰਮ ਸਾਲਾ ਬਹੁਤ।
ਬਹੁਤ ਜ਼ੋਰ ਨਾਲ ਲਿਬੜਿਆ ਸਾਲਾ ਆ ਗੁੜ ਲਾਤੇ ਖੁੰਝੇ ਦੱਬ ਤੇ ਸਾਰੇ ਹੀ ਚੱਕ ਤੇ ਚੱਕ ਤੇ ਸੂਰਜ ਵੀ ਗਿਆ ਥੱਲੇ ਹੁਣ।
हाँ सारा फिट कर दिए।
ਮੈਸਾਂ ਖੜੀਆਂ ਬਾਹਰ।
ਬਾ ਲੈ ਜਾਣਾ ਮੈਂ ਹੁਣ ਇਹਨੂੰ, ਟਰੈਕਟਰ ਲੈ ਜਾਣਾ ਤਾਂ ਸਾਲਾ ਮੋਟਰਸਾਈਕਲ ਵੀ ਹੈ।
ਮੋਟਰਸਾਈਕਲ ਤਾਂ ਚੱਲ ਮਿੱਠੂ ਵੀ ਨਹੀਂ ਹੈਗਾ ਅੱਜ।
ਹਾਂ ਆਹੋ ਦੇਖ ਲੈ, ਦਿਖਾ ਦੇ ਇਹਨਾਂ ਨੂੰ ਕਿੱਥੇ ਆ।
ਚੱਲ ਕਰਾ ਦੇ, ਕਿਤੇ ਥੱਲੇ ਸੜ ਲਵੇ ਉਹ।
ਮੈਂ ਮੁੜਾ ਦੇਵਾਂ।
ਭਰੀਆਂ ਬਚਾ ਲੀਆਂ ਇਹਨਾਂ ਨੇ ਹਲੇ। ਕਿੰਨੀਆਂ ਭਰੀਆਂ ਉਹ ਜਿਹੜੀਆਂ ਛਿੱਲ ਕੇ ਲਿਆਏ ਉਹ ਬਚ ਗਈਆਂ।
ਛਿੱਲ ਕੇ ਲਿਆਏ ਆ ਇਹ, ਦੋ ਦੋ ਛਿੱਲੇ ਨੇ ਬਾਹੂ ਹੀ ਬਚੀਆਂ।
ਮੈਂ ਮੈਂ ਕਿਹਾ ਨਾਲੇ ਵਾਧੂ ਐ ਤਾਂ
ਇਹਦਾ ਸਾਜੂਗਾ ਹੁਣ ਚੱਲ ਕਿਤੇ ਨਹੀਂ, ਜੇ ਬਾਜ ਗਿਆ ਪੰਜ ਚਾਰ ਭਰੀਆਂ ਹੋਰ ਕੰਮ ਕਰੂੰਗੇ।
ਟਰਾਲੇ 'ਚ ਪਈਆਂ ਰਹਿਣ ਦੇ,
ਪਹਿਲਾਂ ਅੰਦਰ ਨਹੀਂ ਬਣਦਾ ਯਾਰ ਉੱਥੇ।
ਥੱਲੇ ਸਿੱਟ ਦੇਣੀਆਂ ਏ,
ਆਹੋ ਚੱਲ ਦੇਖੂਗੇ, ਜੇ ਚਾਰ ਕੇ ਵਜੇ ਉੱਪਰ ਸਿੱਟਦੀ, ਮੁੜਦਾ ਨਹੀਂ ਗੰਨਾ ਉਹ ਮੁੜੂਗਾ ਵਾਹ ਥੋੜੇ।
ਮੁੜੇ ਆਣਾ ਉਹ। ਹਾਂ ਉਹ ਬਹੁਤ ਆ ਗੰਨਾ ਉਹਨੂੰ ਲੱਗਦਾ ਉਹ।
ਅੱਛਾ ਆਗ ਲੱਦਣੇ ਆ ਬੋਲੀ, ਆਗ ਲੱਦਣ ਲਾਉਣਾ ਤਾਂ
ਕਿਆ ਕਰਾਉਣਾ ਤਾਗਾਂ ਤੇ ਯਾਰ।
ਲੈਣ ਦੀ ਛੱਡ ਵਰਾਂ, ਚੱਕ ਲੂਗਾ ਗੱਲ ਠੀਕ ਨਹੀਂ।
ਵਾਹ ਹੋਰ ਕਿਸੇ ਨੂੰ ਚੱਕ ਲੈ ਜਾਣ ਦੇ, ਜੇ ਨਾ ਲੈ ਗਿਆ ਦੋ ਦਿਨ ਨੂੰ ਸੁੱਕ ਜਾਣੇ ਸਾਲਾ, ਅੱਗ ਲਾ ਦੂੰਗਾ ਇਕੱਠੇ ਕਰਕੇ, ਕਿਹੜਾ ਉੱਥੇ ਟੁੱਕੀ ਜਾਊਗਾ, ਰਹਿਣ ਦੇ।
ਆਹੋ ਹੂੰ
ਲੋ ਜੀ ਬਾਈ ਤਿਆਰੀ ਇੱਧਰ ਡਾਏ ਦੀ, ਦੋ ਥੱਲੇ ਡਾਏ ਦੇ ਪਾਤੇ, ਇੱਕ ਸੁਪਰ ਦਾ ਪਾਤਾ, ਤਿੰਨ ਪੈਕਟ ਫਟੇਰਾ ਦੇ ਪਾਤੇ, ਆ ਕਲੋਰੋ ਲਾਤੀ।
ਐਨ ਘਾਣਾ ਲਾ ਲਿਓ, ਇੱਕ ਜਾਨ ਕਰ ਲਿਓ ਇਹਦਾ, ਇੱਕ ਜਾਨ ਕਰ ਲੈਣਾ ਇਸਕੋ ਅੱਧੀ ਜਗ੍ਹਾ ਜਾਣੀ ਫਿਰ ਤਾਂ ਸਾਈ ਬੰਦੇ ਕੋਈ ਦਿਨ ਵੀ ਗਿਆ ਜ਼ੋਰ ਨਾਲ ਵੀ ਜੋਦਾ ਹੈ ਨਾ।
ਹੂੰ
ਉਧਰਲੇ ਖੁੰਚੇ ਸਾਰੀ ਪਿਆ ਬੋਲਾ, ਇਹਨੂੰ ਵੀ ਸਵੇਰੇ ਗੈਲ ਲਿਆਈ ਜੇ ਸਵਾਗਾ ਮਾਰਨਾ।
ਹਾਂ ਕਹਿੰਦਾ ਦੱਬੇ ਤਾਂ ਹੈਗੇ ਇਹਨੇ, ਮਿੱਟੀ ਨਹੀਂ ਪਾਈ ਹੈਗੀ।
ਮਿੱਟੀ ਮੈਂ ਕਹਿੰਦਾ ਵੀ ਸਵੇਰੇ ਪਾਊਗਾ ਇਹਨੂੰ, ਜੇ ਕੋਈ ਉੱਪਰ ਉੱਚੀ ਪੱਛੀ ਹੋਈ ਕਹੀ ਲਿਆਊਗਾ ਨਾਲ ਤੇਰੇ ਨਾਲੇ ਆ ਜਾਊਗਾ ਇਹ।
ਆਹੋ ਸਾਜਰੇ ਆਉਂਗੇ।
ਜੇ ਪੱਛੀ ਕੋਈ ਉੱਠੀ ਦੱਬਣਾ ਵੀ ਤਾਂ ਪੈਣਾ। ਪਹਿਲਾਂ ਉਹਨੂੰ ਮਾਰੀ ਸੁਹਾਗਾ, ਉਹਦੇ ਮੈਂ ਸੁਹਾਗਾ ਮਾਰੀ ਪਹਿਲਾਂ।
ਉਹ ਖੇਤ ਉਹ ਚ ਉੱਠਣੀਆਂ ਪੱਛੀਆਂ। ਹੂੰ ਉਹ ਚ ਉੱਠਣੀਆਂ ਪੱਛੀਆਂ ਵੀ।
ਸੁਹਾਗਾ ਹੌਲਾ ਟਰੈਕਟਰ ਲਿਆਈਏ
ਕਿਹਦਾ?
ਦੂਆ ਫੋੜ
ਨਹੀਂ ਨਹੀਂ ਇਹਦੇ ਨਾਲ ਮਾਰ ਜੀ ਠੀਕ ਨਹੀਂ ਆਉਂਦਾ ਸਾਈਡਾਂ ਪਰ ਬਾ ਫੇਰ ਕਿਆ ਲੋੜ ਆ,
ਨਾ ਨਾ ਐਨ ਸੈੱਟ ਆਉਂਦਾ ਇਹਦਾ ਤਾਂ ਸਿਆੜ ਜਹਾਜ਼ ਪੇ ਤਾਂ ਵੀ ਸਾਲਾ ਵਿੱਚ ਜਾਂਦਾ ਇਹ।
ਚੌੜਾ ਟਾਇਰ ਆ।
ਚੌੜਾ ਟਾਇਰ ਹੈ ਇਹਦੇ
ਹੂੰ
ਹੈ ਕਿ ਨਹੀਂ, ਤਾਂ ਵੀ ਨਹੀਂ ਵਿੱਚ ਜਾਂਦਾ। ਆ ਕਰਦੇ ਬੰਦ ਆ ਵੀ ਆਹ ਡੌਲ ਜੀ ਬਣਾ ਦੇ,
ਆਹ ਤਾਂ ਬੀਜ ਹੋ ਗਿਆ,
ਸਿੱਧੀ ਰੱਖੀ
ਬੀਜੇ ਦਿੱਤਾ ਗੰਨਾ ਲੜਦੇ ਲੜਾਉਂਦੇ ਨੇ ਖੱਤੀ ਜੀਆਂ ਚ।
ਹਾਂ ਸਹੀ ਹੈ। ਤਾਂ ਕੀ ਹੋ ਗਿਆ, ਲੋਕਾਂ ਨੇ ਫੇਰ ਪਾਣੀ ਛੱਡਤਾ ਸੀ ਵੀ ਕਣਕਾਂ ਨੂੰ, ਜਿਨ੍ਹਾਂ ਨੇ ਲਾਇਆ ਨਹੀਂ ਤਾਂ ਆਪਾਂ ਲਾ ਲੈਣਾ, ਆਪਾਂ ਨੇ ਲਾ ਲੈਣਾ ਇਹਨੂੰ ਨਹੀਂ ਲਾ ਦੂੰਗੇ ਤਾਂ ਕਿਹਾ।
ਆ ਮੰਗਦੀ ਕਣਕ ਪਾਣੀ, ਆ ਮੰਗਦੀ ਆ। ਹੂੰ ਪਾਣੀ ਮੰਗਦੀ ਆ।
ਪੈਪ ਛਾਇਆ ਬਈ ਹੈ ਫੇਰ ਆ ਦੂੰਗਾ।
ਸਪਰੇਅ ਵੀ ਕਰੀਏ ਯਾਰ, ਗੰਨਾ ਬੀਜ ਹੋਊਗਾ ਕਣਕ ਪਰ, ਹੁਣ ਕਣਕਾਂ ਪਰ ਸਪਰੇਅ ਕਰੀਏ।
ਹਾਂ ਸਪਰੇਅ ਕਰ ਹੁਣ, ਮੈਂ ਤਾਂ ਪੰਪ ਸਰਾਉਣੇ ਪੰਪ ਸਰਵਾ ਲਿਆ, ਜੇ ਕਰਾਉਣੀ ਪਈ ਤੇ ਤਾਂ ਦੇਖ ਲੈ ਫਿਰ ਪੰਪ ਸਰਵਾਉਣੇ ਪੈਣੇ ਆ।
ਮੈਂ ਤਾਂ ਕਹਿੰਦਾ ਆਪੇ ਕਰ ਦਈਏ। ਬੋਲਾ ਚੱਕੂਗਾ ਪੰਪ ਮੇਰੇ ਨਾਲ, ਇਹਨੂੰ ਪੰਪ ਦਾ ਪਤਾ ਨਹੀਂ
ਬੋਲਾ ਇਹਨੂੰ ਇਹਨੂੰ ਨਾ ਤਾਂ ਬੰਦ ਦਾ ਪਤਾ ਲੱਗਣਾ ਵੀ ਚੱਲਦਾ ਕਿ ਬੰਦ ਆ ਇਹ।
ਲੱਗੇਗਾ ਨਾ।
ਬੈਟਰੀ ਵਾਲਾ ਤਾਂ ਕਰ ਦੂਗਾ ਗੱਲ, ਜੇ ਬੈਟਰੀ ਵਾਲੇ ਨਾਲ ਕਰਨੀ ਬੈਟਰੀ ਵਾਲੀ ਨੂੰ ਵਧੀਆ, ਬੈਟਰੀ ਵਾਲੀ ਸਿੱਧਾ ਫਰਾ ਵੱਧਦਾ ਸਰੀ ਬਹੁਤ ਸਪਰੇ ਬੈਟਰੀ ਵਾਲੀ ਦੀ ਉਹ ਹੈ, ਹੈਨਾ।
ਬੈਟਰੀ ਵਾਲੇ ਨਾਲ ਕਰ ਦਈਏ ਹਨਾ। ਹੂੰ ਬੈਟਰੀ ਵਾਲੇ ਨਾਲ ਕਰ ਦਿੰਦੇ ਆ, ਨਾਲ ਲਾ ਕੇ ਕਰ ਲੈਣੇ, ਤਿੰਨ ਲੈ ਲੈਣੇ ਪੰਪ ਆਪਾਂ ਨੇ।
ਹੋਰ ਕੀ ਹੈ, ਤਿੰਨ ਲੈ ਲੈਣੇ, ਤਿੰਨ ਪਰ ਗੇੜੇ ਨਹੀਂ ਪੈਣੇ ਦੇਣਾ, ਚਾਰ ਤੇ ਕਰਕੇ ਲਾ ਲੈਣੇ ਪੂਰੇ ਫੁੱਲ ਇੱਕ ਦਿਨ, ਠੀਕ ਨਹੀਂ।
ਹਾਂ ਬਸ। ਹੂੰ
ਜੇ ਆਪਾਂ ਨੇ ਇੱਕ ਦੇ ਪਲਾਟ ਇੱਕ ਦਿਨ ਕੱਢਤਾ, ਦੂਆ ਦੂਏ ਦਿਨ ਕੱਢ ਦੇਣਾ, ਠੀਕ ਨਹੀਂ ਗੱਲ।
ਬਸ
ਆਹੋ ਉਹ ਪਰਾਂ ਵੀ ਕਰਦੇ ਇਹਨੂੰ, ਮੈਂ ਕਹਿੰਦਾ ਇਹਨੂੰ ਮੈਂ ਛੱਡਿਆ, ਮੈਂ ਹੁਣ ਕਿਆ ਕਰਾਂ।
ਬੈਟਰੀ ਵਾਲੀ ਲੈ ਲਓ। ਇਹਨੂੰ ਛੱਡਿਆ ਬਾ, ਹੁਣ ਕੱਲੂ ਕਰ ਲੂੰਗੇ, ਆਹ ਖੱਤੀ ਦੀਆਂ ਕਰ ਲੂੰ।
ਆਹੋ ਆਹੇ ਗੁੰਜੇ ਰਹਿ ਜਾਣੇ ਇਹਦੇ ਹੀ, ਇਹਦੇ ਉਹਨੇ ਰੱਬ ਤੇ ਇਹ ਕਾਕੰਡਾ ਕਰ ਲੈਂਦਾ ਹਨਾ, ਪੈਸਾ ਪੂਸਾ ਚਵਾ ਦੂਗਾ।
ਹੂੰ ਬਸ ਜਾ ਇਹਨੂੰ। ਹੂੰ
ਹੁਣ ਟਰੇਲਾ ਆ ਗਿਆ ਉਧਰ, ਟਰੈਕਟਰ ਆ ਗਿਆ ਸਾਲਾ ਪਿੱਛੇ ਦੇ,
ਖੇਤ ਨੂੰ ਨਿਕਲ ਜਾਣਾ,
ਕਿਆ ਸੁਹਾਗਾ ਪਿੱਛੇ ਕੁਛ ਨਹੀਂ ਆ।
ਫਾਲੇ ਆ।
ਖੇਤ ਮੈਂ ਨਿਕਲ ਕਹਾਂ ਕਰਦੀ ਮਾੜਾ ਜਿਹਾ ਨਾ
ਉਹ ਟਰੈਕਟਰ ਉਹ ਇਹ ਕਹਿੰਦੇ ਸਿਆੜ ਇੱਧਰ ਤੇ ਕੱਢ, ਘਾਟਾ ਵਾਧਾ ਉੱਧਰ ਕਰ ਰਹੀ ਕਹਿੰਦੇ, ਮੈਂ ਉੱਧਰ ਤੇ ਕੱਢ ਤੇ
ਕਿੱਧਰ ਤੇ ਘਾਟਾ ਬਾਤ ਉਧਰ ਹੋਣਾ ਤਾਂ।
ਹਨਾ।
ਹਾਂ
ਚੱਲ ਗੱਬੇ ਜੇ ਲਿਆ ਦੇਣਾ ਘਾਟਾ ਵਾਧਾ ਹੁਣ ਮੈਂ। ਲੈ ਫੜ, ਮੈਂ ਸਿਆੜ ਕੱਢਾਂ।
ਗੱਬੇ ਗੱਬੇ ਕਰਦੀ, ਗੱਬੇ ਕਰਦੇ ਹੋ।
ਹਾਂ ਗੱਬੇ ਕਰ ਲੈਣਾ ਮੈਂ ਇੱਧਰ।
ਜਿਹੜੇ ਜਿਹੜੇ ਵਾਧਾ ਘਾਟਾ ਕੱਢਣਾ ਉਹਨਾਂ ਸਾਈਡ 'ਤੇ ਨਿਕਲਣਾ ਚਾਹੀਦਾ ਜਿੱਧਰ ਤਿਰਛਾ ਹੁੰਦਾ।
ਉਹ ਮੜਾ ਜਿਹਾ ਹਨਾ ਕਰੇ ਜੇ ਇੱਧਰ ਤੱਕ ਵੀ ਟਰੈਕਟਰ ਲੰਘ ਜੂਗਾ, ਉਹ ਆਉਂਦਾ ਟਰੈਕਟਰ।
ਆ ਮੁੰਡਾ ਇੱਧਰ ਗੱਲ ਆ, ਆ ਕਰ ਲਾ, ਆ ਭਰੀ ਚੱਕ ਕੇ ਇੱਧਰ ਕਰ ਲਾ, ਇੱਧਰ ਟਰੈਕਟਰ ਆਉਂਦਾ, ਇੱਧਰ ਚੱਕ ਲਾ, ਫੇਰ ਤੈਨੂੰ ਸਾਰੇ ਚੱਕਣਾ ਪੈਣਾ।
हटा दे क्या दे पाइप पर पाइप पर घिसिया पाइप पर घिसिया दे।
ਪਹੀ ਪੇ ਲੈ ਜਾਣਾ ਸੀ। ਬਾਜ ਗਈਆਂ ਸਾਲੀਆਂ ਦਸ ਬਾਰਾਂ ਭਰੀਆਂ ਬਚੂਗੀਆਂ। ਇੱਥੇ ਤੇ ਕੱਢਣ ਦੇਣੇ ਹੁਣ, ਕਿੱਧਰ ਕੱਢਣ ਲੱਗੂਗਾ? ਉੱਧਰ ਤੇ ਕੱਢ ਤੇ ਚੱਲ, ਤਾਂ ਵੀ ਕੁਛ ਨਹੀਂ ਜਾਂਦਾ। ਭਮੀਰੀ ਮੰਗਣਾ ਏ ਜਾਂਦਾ, ਭਮੀਰੀ ਮੰਗਣਾ ਦੇਖ ਲਾ ਏ, ਨੱਠਿਆ ਜਾਂਦਾ ਥੋੜਾ ਯਾਰ। ਹਨੇਰਾ ਹੋ ਗਿਆ, ਹਨੇਰਾ ਹਨੇਰਾ ਹੋ ਗਿਆ ਮਾਮੂ।
नहीं अंधेरा कहाँ हुआ था, अभी तो दिने में
ਹਾਂ ਬਸ ਛੁਪੜੇ ਚੱਕੀ ਜਾ, ਹੁਣ ਚੱਲਿਆ ਬੋਲਾ ਘਰ ਨੂੰ। ਇੱਧਰ ਤੇ ਚਾਹੀਦਾ ਸਿੱਧੀ ਡਾਲ ਤੇ ਕੱਢਣਾ ਚਾਹੀਦਾ, ਘਾਟਾ ਬੱਤਾ ਉੱਧਰ ਨਿਕਲਣਾ ਚਾਹੀਦਾ। ਹੌਲੀ ਹੌਲੀ ਛੱਡ ਕੇ ਰੱਖ ਥੱਲੇ। ਹੈ ਬਈ ਪਹਿਲਾਂ ਕਦੇ ਦੱਸਿਆ ਤੁਸੀਂ ਇੱਧਰ ਤੇ ਕੱਢਾ ਹੈ। ਲੈ
उधर रंग गया नहीं उधर।
ਘਰ ਨੂੰ ਲੰਘਦਾ ਇੱਧਰ ਤੇ ਰਾਹ ਸਿੱਧੀ ਡਾਲ ਆ, ਜਿਹੜਾ ਵਾਧਾ ਘਾਟਾ ਸਾਈਡ 'ਤੇ ਨਿਕਲ ਜਾਣਾ ਤਾਂ ਸਾਰੇ ਹੀ।
अब आएगा तो मैं जब मैं बतलाया कि इधर से टाकी बोली।
ਹੋਰ ਕਿਆ, ਆਹ ਖੇਤ ਬਹੁਤ ਸਭ ਤੋਂ ਵਧੀਆ ਖੇਤ ਇਹ ਬਣਿਆ ਹੈਨਾ।
हाँ हाँ सब नल बढ़िया। हाँ ये आलू बड़ा मरता हो गया आलू।
ਹਾਂ ਹੋਰ ਲਾਗੇ ਹੁਣ ਆਪਣੇ ਆਪਣੇ ਕੰਮ ਪਰ ਰੇਹ ਵਾਲੇ ਰੇਹ ਸੁੱਟਣ ਲੱਗ ਗਏ। ਇਹ ਮਾਮੂ ਚੱਲ ਚੱਲ, ਹਨੇਰਾ ਹੋ ਗਿਆ।
हम्म जी ना अब हूँ हो गया।
ਬੈਟਰੀ ਲਿਆਉਣੀ ਪੈਣੀ, ਬੈਟਰੀ ਲਿਆਉਣੀ ਪੈਣੀ ਹੈ ਹੁਣ।
बैटरी का कोई लोड नहीं है, सेनापति बहुत है मेरा जगह पास।
ਅੰਧੇਰੀ ਰਾਤ ਹੈ, ਚਾਨਣੀ ਚਾਨਣੀ ਰਾਤ ਨਹੀਂ ਹੈਗੀ ਇਹ। ਹਾਂ ਆ ਚੱਕ ਦਾ ਮੁੱਠੇ, ਇੱਕ ਸਾਈਡ ਲੱਗ ਜਾਣਾ ਇੱਥੇ ਤੇ।
ਰਲਵਾ ਦੇ ਸਵਾਰ ਕੇ ਦਾਣਾ ਦਾਣਾ ਰਲਾ ਦਿਓ ਕਾ।
ਚੱਲ ਐਨ ਮਾਰ ਲਿਓ ਹੱਥ।
ਕੱਲਾ ਕੱਲਾ ਦਾਣਾ ਗਿਰੇ ਐਨ।
ਗੇਰਨੇ ਦਾ ਪਤਾ ਇਹਨਾਂ ਨੂੰ ਪੂਰਾ ਆ ਜਾਵੇ ਸਾਰੇ ਖੇਤ 'ਚ। ਸਾਰਾ ਸਮਾਨ ਸੁੱਟਤਾ ਹੁਣ ਇਹਦੇ ਚ ਘਾਣਾ ਸਿਉਂਕ ਸਾਂਕ ਤੇ ਕੀੜੀ ਕੁੜੀ ਤੇ।
ਬਿਜਲੀ ਆ ਕੇ ਚੱਕ ਦੇ ਜਨਾ।
ਹਾਂ ਬੋਲੇ, ਤੈਨੂੰ ਛੱਡ ਕੇ ਆਵਾਂ ਹੁਣ? ਏ
चार थैला पा दिया है।
ਹਾਂ
चार थैला। ਉਹ ਬੋਲੇ, ਉਹ ਆ ਕੇ ਚੱਕ ਦੇ ਆ ਕਹਾਂ।
ਆਓ ਆ ਕੇ ਚੱਕ ਦੇ।
ठीक है, ठीक है।
ਨਹਾ ਲਿਆ ਅੱਜ? ਨਹਾ ਲਿਆ ਹੈ ਤਾਈ ਸਾਲ ਲੱਸ ਕੇ ਫਿਰਦਾ ਇਹਨਾਂ।
हाँ, नहा लिया।
ਚੱਕ ਦੇ ਆਗ, ਆਗ ਚੱਕ ਦੇ। ਹਾਂ
नहीं, इधर मुंडा नो अपना मुंडा वो मुंडा तो राम मुंडा हल्दा ना
ਠੀਕ ਆ, ਚੱਲ ਬਈ ਚੱਲ, ਕੱਢ ਕੇ ਦਿਨ ਦਿਨ ਪਾਸੇ ਕਰ।
मांग है।
ਅੱਧੇ ਘੰਟੇ ਦਾ ਕੰਮ ਹੋਰ ਹੈ ਨਾ? ਹੈ ਬਈ, ਅੱਧੇ ਘੰਟੇ ਦਾ ਕੰਮ ਹੈਗਾ, ਅੱਧੇ ਘੰਟੇ ਦਾ ਕੰਮ ਹੈ।
आधा घंटा।
ਮੈਂ ਚੱਲਿਆ ਹੁਣ ਬੋਲੇ ਹੀ ਲੈ ਕੇ ਨਾਲ।
यार पची पची हटा पची।
ਖੜਾ ਲਾ ਹਲੇ ਦੋ ਮਿੰਟ, ਉਹ ਖੜਾ ਲਾ ਹਲੇ ਇੱਥੇ ਇੱਥੇ ਖੜਾ ਲਾ, ਚੱਕ ਕੇ ਜਾਂਦਾ ਇਹਨਾਂ ਵਿੱਚ ਪਾ ਲੈਣੀਆਂ ਪੱਛੀਆਂ ਇਹ।
हाँ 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 जी हाँ जी हाँ जी।
ਠੀਕ ਨਹੀਂ ਗੱਲ? ਹੋਰ ਕਿਆ
गाना बोलिए ना बजाने के लिए भाई जी।
ਹੈ, ਨਿਬੜ ਗਿਆ ਕੰਮ ਹੁਣ ਤਾਂ, ਖਿੱਚਤਾ ਕੰਮ। ਇੱਕ ਗੱਲ ਆ ਦੇਖ ਲੈ, ਪਤਾ ਨਹੀਂ ਲੱਗਦਾ ਵੀ ਗੰਨੇ ਵਾਲਾ ਖੇਤ ਹੈ ਕਾਹਦੇ ਵਾਲਾ ਤਾਂ ਇਹ ਹੈ।
नहीं जी नहीं नहीं, ये लग रहा है आलू वाला खेत है, आलू वाला खेत लग रहा है।
ਸਾਲਾ ਇਹ ਜਿਹਾ ਕੰਮ ਤਾਂ ਖੁੱਲਿਆ ਖੇਤ ਆ। ਹਾਂ, ਆਲੂ ਵਾਲਾ ਹੀ ਲੱਗਦਾ, ਦੇਖ ਲੈ। ਹਾਂ ਵੀ ਆਲੂ ਵਾਲਾ ਖੇਤ ਹੈ।
ट्रैक्टर का कमाल है, बहुत जान है अपना ट्रैक्टर में, बहुत जान है इसमें।
ਹੂੰ ਆਓ ਹੂੰ ਟਰੈਕਟਰ ਮਾ ਵੀ ਬਹੁਤ ਜਾਨ ਹੈ, ਗੂਠੇ ਮਾ ਵੀ ਬਹੁਤ ਜਾਨ ਹੈ ਜਿਹੜਾ ਲਾਇਆ ਹੈ, ਸਮਝੇ?
हाँ जी हाँ जी।